AAPKI AWAZ, समाचार आप तक।
ਅਗਰ ਤੁਸੀਂ ਵੀ ਸ਼ੋਅਰੂਮ ਵਿੱਚ ਨਵੀਂ ਗੱਡੀ ਲੈਣ ਲਈ ਜਾ ਰਹੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ। ਨਵੀਂ ਗੱਡੀ ਦੀ ਜਗ੍ਹਾ ਦਿੱਤੀ ਐਕਸੀਡੈਂਟ ਗੱਡੀ, ਨੌਜਵਾਨ ਵੱਲੋਂ ਕੀਤੀ ਗਈ ਨਾਅਰੇਬਾਜ਼ੀ। ਜੀ ਹਾਂ, ਤਸਵੀਰਾਂ ਲੁਧਿਆਣਾ ਦੇ ਦਿੱਲੀ ਰੋਡ ਵਿਖੇ ਮਹਿੰਦਰਾ ਸ਼ੋਅਰੂਮ ਦੀਆਂ ਨੇ, ਜਿੱਥੇ ਬਾਹਰ ਨੌਜਵਾਨਾਂ ਨੇ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ, ਨੌਜਵਾਨ ਨੇ ਕਿਹਾ ਹੈ ਕਿ ਕੁਝ ਦਿਨ ਪਹਿਲਾਂ ਸਕੋਰਪੀਓ ਗੱਡੀ ਲੈ ਕੇ ਗਿਆ ਸੀ, ਪਰ ਉਸ ਦੇ ਵਿੱਚ ਦਿੱਕਤ ਆ ਗਈ। ਜਦੋਂ ਗੱਡੀ ਨੂੰ ਚੈੱਕ ਕਰਵਾਇਆ ਗਿਆ ਤਾਂ ਨਵੀਂ ਗੱਡੀ ਐਕਸੀਡੈਂਟ ਨਿਕਲੀ। ਜਦੋਂ ਇਸ ਸੰਬੰਧੀ ਨੌਜਵਾਨ ਨੇ ਸ਼ੋਰੂਮ ਦੇ ਬਾਹਰ ਨਾਅਰੇਬਾਜ਼ੀ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੇ ਮੈਨੇਜਰ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਰਿਪੋਰਟ ਆਈ ਹੈ, ਸਾਰੇ ਡਾਕੂਮੈਂਟ ਰਿਸੀਵ ਕਰਕੇ ਉੱਪਰ ਭੇਜ ਦਿੱਤੇ ਨੇ। ਜਿਸ ਤਰੀਕੇ ਨਾਲ ਆਰਡਰ ਉੱਤੋਂ ਪਾਸ ਹੋਣਗੇ, ਉਸ ਤਰੀਕੇ ਦੇ ਨਾਲ ਹੀ ਇਹਨਾਂ ਦਾ ਹੱਲ ਕੀਤਾ ਜਾਵੇਗਾ।
ਸਾਹਮਣੇ ਗੱਡੀ ਖੜੀ ਆ।
ਗੱਡੀ ਖੜੀ ਹੋਈ ਉੱਥੇ, ਸਕਾਰਪੀਓ ਲਈ ਹੈ।
ਕਿਹੜੀ ਗੱਡੀ ਲਈ ਸੀ ਤੁਸੀਂ? ਸਕਾਰਪੀਓ ਲਈ ਸੀ।
ਹਾਂ, ਅੱਜ ਡਿਲੀਵਰੀ ਸੀ।
ਅੱਜ ਡਿਲੀਵਰੀ ਹੋਣੀ ਸੀ।
ਹਾਂ ਹਾਂਜੀ, ਜਦੋਂ ਦੇਖੀ ਉਹਦੇ ਡ- ਪਿੰਟ ਪੁੰਟ।
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ ਹੈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ, ਬੜੀ ਖੁਸ਼ੀ ਹੁੰਦੀ ਹੈ ਮਨ ਦੇ ਵਿੱਚ।
ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗ ਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਯਹੀ ਸਮਝਾਈ ਜਾ ਰਹੇ। ਦੋ ਤਿੰਨ ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਅਗਰ ਜਿਹੜੀਆਂ ਟ- ਟ- ਹੁੰਦੀਆਂ ਨੇ ਗ- ਸ਼ਰਤਾਂ, ਉਹ ਤਾਂ ਕਾਫੀ ਬ- ਔਖੇ ਟਾਈਮ 'ਚ ਲੰਘਦੀਆਂ ਨੇ। ਤੁਸੀਂ ਕਿੱਦਾਂ ਪੂਰੀਆਂ ਕਰਦੇ ਹੋ?
ਹਾਂਜੀ ਹਾਂਜੀ, ਹੁਣ ਪਤਾ ਨਹੀਂ ਹੁਣ ਮੈਨੂੰ ਸਾਡੀ ਤਾਂ ਗੱਡੀ।
ਠੀਕ ਆ, ਉਹ ਮਾ- ਉਹ ਵੀ ਵਾਪਸ ਕਰਕੇ ਗਏ ਆ ਏਜੰਸੀ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਉਣਾ ਚਾਹੀਦਾ।
ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਚੈੱਕ ਕਰਾਉਣ।
ਆ ਆ ਗੱਡੀ ਦਾ ਨੰਬਰ ਆ ਜਿਹੜੀ ਸਵੇਰੇ ਖੜਾ ਕੇ ਆਇਆ ਉਹ।
ਮਕੈਨਿਕ ਨਾਲ ਲੈ ਕੇ ਆਓ।
ਪਰਸੋਂ ਡਿਲੀਵਰੀ ਲਈ ਆ, ਉਹ ਸਵੇਰੇ ਖੜਾ ਕੇ ਉਹਦਾ ਸਾਰਾ ਪੇਂਟ ਹੋਇਆ।
ਅ, ਤੁਸੀਂ ਤੁ- ਅ, ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਆ ਬੁਕਿੰਗ ਕੈਂਸਲ ਕਰੀ ਇੱਕ ਅੱਜ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ ਬਾਈ ਨੂੰ ਆ ਗਿਆ।
ਆ ਥਾਰ
ਮੈਂ ਉਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ ਤੇਈ ਤਰੀਕ ਨੂੰ। ਤੇ ਅਸੀਂ ਵੈਰੀ ਨੈਕਸਟ ਡੇ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈੱਡ ਫੋਰ ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾਂ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਇਹਨਾਂ ਤੋਂ, ਖੱਬੇ ਨੂੰ ਖਿੱਚ ਰਹੀ ਸੀ। ਦਸ ਦਿਨ ਹੋ ਗਏ ਗੱਡੀ ਉਰੇ ਖੜੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ
ਲਾਰੇ ਲਾਈ ਜਾਂਦਾ।
ਡਿਫੈਕਟਡ ਪੀਸ ਦਿੱਤਾ ਵਾ।
ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਏ ਗੱਡੀ ਤੇ ਲਾਇਆ।
ਇਤਰਾ ਪਵਨ,
ਹਾਂਜੀ
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਇੱਕ ਮਿੰਟ ਸਰ, ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਹਾਂਜੀ ਹਾਂਜੀ। ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਆ ਤੇਈ ਤਰੀਕ ਦੀ।
ਹੁਣ ਤੁਹਾਡੀ।
ਮੰਗਾ ਕੀ ਨੇ?
ਸਰ, ਮੰਗਾ ਮੇਰੀ, ਮੈਂ ਗੱਡੀ ਦੇ
ਨੂੰ ਲਾਈ ਜਾਂਦੇ ਆ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ।
ਨੋਵਲਟੀ ਏਜੰਸੀ ਹੈ ਇਹ ਮਹਿੰਦਰਾ ਦੀ।
ਟਾਂਕਾ ਲੱਗਿਆ ਹੋਇਆ ਹੈੱਡ ਲਾਈਟ।
ਜੇ ਆਪਾਂ ਗੱਲ ਕਰੀਏ, ਅ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲੇ ਅਸੀਂ। ਜੇ ਅਸੀਂ ਪੁਰਾਣੀ ਲੈਂਦੇ, ਅਸੀਂ ਸੌ ਵਾਰ ਦੇਖਦੇ ਉਹਨੂੰ। ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਹੈ ਉਹਨਾਂ ਦੀ।
ਆ ਜਾ
ਹਾਂ, ਆ
ਅਸੀਂ ਸਰ ਫੁੱਲ ਕੋਆਪਰੇਟ ਕੀਤਾ ਇਹਨਾਂ ਨੇ ਜਿੰਨਾ ਟਾਈਮ।
ਏਜੰਸੀ ਦੇ ਕਿਸੇ ਅ, ਮ- ਅ, ਮੁਲਾਜ਼ਮ ਦੇ ਨਾਲ ਗੱਲਬਾਤ ਹੋਈ ਕਿ
ਆ
ਆ ਬੰਦਾ ਥਾਰ ਲੈਣ ਆਇਆ।
ਏਜੰਸੀ ਦੇ ਕਿਸੇ ਬੰਦੇ ਨਾਲ ਗੱਲ ਹੋਈ ਤੁਹਾਡੀ?
ਸਰ, ਅਮਿਤ ਕਾਲੀ ਜੀ ਨਾਲ ਗੱਲ ਹੁੰਦੀ ਆ, ਅਸੀਂ ਉਹਨਾਂ ਨੂੰ ਫੁੱਲ ਕੋਆਪਰੇਟ ਕੀਤਾ। ਇਹਨਾਂ ਨੇ ਦਸ ਦਿਨ ਦਾ ਹਫ਼ਤਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ, ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ।
ਹਾਂ ਹਾਂ
ਅੱਜ ਖੜੇ ਆਂ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਸਵੇਰ ਦੇ ਅਸੀਂ ਵੇਟ ਕਰ ਰਹੇ ਹਾਂ।
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ।
ਅੱਜ ਕੋਈ
ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜਤਾ।
ਆ ਬੰਦੇ ਆ ਗਏ ਬਈ ਦੂਜੀ
ਹੁਣ ਅਸੀਂ ਅੱਗੇ
ਅੱਜ
ਪਾਰਟੀ ਵੀ ਜਿਨ੍ਹਾਂ ਨੇ ਅੱਜ ਗੱਡੀ ਕਹਿਣੀ
ਕੇਸ ਲਾਵਾਂਗੇ।
ਕੰਪਲੇਂਟ
ਆ ਗਏ, ਆ ਗਏ।
ਆ
ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਕੰਪਲੇਂਟ ਦਿੱਤੀ, ਅਸੀਂ ਲੀਗਲ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ।
ਅਸੀਂ ਨੋਟਿਸ
ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਹਾਂ।
ਆ ਗਏ।